ਬੀਤਦੀਨੀ ਸੇਵਲਾ ਹਸਪਤਾਲ ਫਗਵਾੜਾ ਵਿਖੇ ਇੱਕ ਡਾਕਟਰ ਖਿਲਾਫ ਕੁਝ ਵਿਅਕਤੀਆਂ ਵੱਲੋਂ ਮਰੀਜ਼ ਦੇ ਕੀਤੇ ਜਾ ਰਹੇ ਇਲਾਜ ਦੌਰਾਨ ਕੁਤਾਹੀ ਵਰਤਨ ਦੇ ਦੋਸ਼ 'ਵਜੋਂ ਉਕਤੇ ਡਾਕਟਰ ਦੀ ਗੱਡੀ ਨੂੰ ਰੋਕਿਆ ਗਿਆ ਸੀ। ਜਿਸ ਤੋਂ ਬਾਅਦ ਉਕਤ ਡਾਕਟਰ ਦੇ ਹੱਕ ਵਿੱਚ PCMS ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਪ੍ਰਧਾਨ ਡਾਕਟਰ ਕਿਰਨਦੀਪ ਦੀ ਅਗਵਾਈ ਹੇਠ ਇਹ ਸਮੂਹ ਡਾਕਟਰਾਂ ਵੱਲੋਂ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ ਗਿਆ। ਇਸ ਦੌਰਾਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਉਨ੍ਹਾਂ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰਨ ਦੀ ਬੇਨਤੀ ਕੀਤੀ ਗਈ ਸੀ ਪਰ ਇੰਨੇ ਦਿਨ ਬੀਚਾਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਪਰਚਾ ਦਰਜ ਨਹੀਂ ਕੀਤਾ ਗਿਆ। ਜਿਸ ਦੇ ਰੋਸ ਵਿੱਚ ਇਹ ਸਮੂਹ ਡਾਕਟਰਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਹੈ। ਉਨ੍ਹਾਂ ਆਖਿਆ ਕਿ ਜਦ ਤੱਕ ਪੁਲਿਸ ਪਰਚਾ ਦਰਜ ਨਹੀਂ ਕਰਦੀ ਉਨ੍ਹਾਂ ਚਿਰ ਉਹ ਆਪਣਾ ਦਰਸ਼ਨਚਾਰੀ ਰੱਖਣਗੇ ਤੇ ਪੂਰੇ ਜ਼ਿਲ੍ਹੇ ਵਿੱਚ OPD ਵੀ ਬੰਦ ਰੱਖੀ ਜਾਏਗੀ ਇਸ ਦੌਰਾਨ ਐਸੋਸੀਏਸ਼ਨ ਦੇ ਮੈਂਬਰ ਵੀ ਮੌਜੂਦ ਹਨ ਮੈਂ ਜ਼ਿਲ੍ਹਾ ਪ੍ਰਧਾਨਿਕ PCMS ਐਸੋਸੀਏਸ਼ਨ ਡਿਸਟ੍ਰਿਕਟ ਕਪੂਰਥਲਾ ਆ ਡਾਕਟਰ ਕਿਰਨਦੀਪ ਟੀਜ਼ ਆਪਾਂ ਜੇ ਇੱਥੇ 26 ਤਰੀਕ ਦੀ ਰਾਤ ਨੂੰ ਡਾਕਟਰ ਮਨਜੀਤ ਨਾਗਰਾ ਦੇ ਨਾਲ ਜਿਹੜਾ ਆਤਮ ਹਿਸ ਬੀਹੇਵਿੰਗ ਇੱਥੇ ਹੋਈ ਹੈਗੀ ਇਹ ਗੱਡੀ ਰੁਕੀ ਗਈ ਹੈ ਸਾਰਾ ਮਾਮਲਾ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ ਹੈਗਾ ਤੇ ਉਹਦੇ ਚਲਦੇ ਹੋਏ ਮੈਡਮ ਨੇ ਕੰਪਲੀਟ ਫਾਈਲ ਕੀਤੀ ਸੀਗੀ ਪਲੇਨ ਤੋਂ ਬਾਅਦ ਜਿਹੜੀ ਸਾਡੀ ਐਫ ਆਈ ਆਰ ਨਹੀਂ ਲੋਜ ਹੋ ਰਹੀ ਹੈਗੀ ਪੁਲਿਸ ਦਿੱਲੀ ਤੇ ਹੀ ਕਰੀ ਆ ਰਹੀ ਹੈ ਸਭ ਕਹੀ ਜਾ ਰਹੀ ਹੈ ਕਿ ਹੁਣ ਹੋ ਜਾਏਗੀ 1 ਘੰਟੇ ਦੇ ਅੰਦਰ ਹੋ ਜਾਏਗੀ 2 ਦੇ ਅੰਦਰ ਹੋ ਜਾਏਗੀ ਅਸੀਂ ਬਹੁਤ ਵੇਟ ਕੀਤੀ ਪਰ ਫਿਰ ਵੀ ਐਫ ਆਈ ਆਰ ਜਿਹੜੀ ਹੈਗੀ ਲੋਜ ਨਹੀਂ ਕੀਤੀ ਜਾ ਰਹੀ ਹੈਗੀ ਬਿਲਕੁਲ ਵੀ ਇਸ ਕਰਕੇ ਸਾਡਾ ਅੱਜ ਜਿਹੜਾ ਹੈਗਾ ਰੋਸ ਦੇ ਕਰਕੇ ਉਸ ਚੀਜ਼ ਦੇ ਮਜਬੂਰ ਹੋ ਕੇ ਅੱਜ ਸਾਨੂੰ ਰਹਿਗਾ ਦਰਿਆ ਪੁਛਾ ਕੇ ਤੇ ਰੈਲੀ ਕਰਨੀ ਪੈ ਰਹੀ ਹੈ ਪ੍ਰੋਟੈਸਟ ਕਰਨਾ ਪੈ ਰਿਹਾ ਅੱਜ ਸਾਰੀਆਂ ਓਪੀਡੀ ਸਰਵਿਸਿਜ਼ ਪੂਰੇ ਜ਼ਿਲ੍ਹੇ ਦੇ ਵਿੱਚ ਕਪੂਥਲੇ ਵਿੱਚ ਬੰਦ ਹਨ ਅਤੇ ਜੇਕਰ ਪਾਈ ਚ ਸਾਡੀ ਜਿਹੜੀ ਇਹ ਮੰਗ ਨਹੀਂ ਮਿਲਦੀ ਤੇ ਮੰਡੇ ਤੋਂ ਉੱਤੋਂ ਇਹ ਜਿਹੜੀ ਹੈਗੀ ਹੈ ਸਟ੍ਰਾਈਕ ਪੰਜਾਬ ਵਿੱਚ ਵੀ ਕੀਤੀ ਜਾ ਸਕਦੀ ਹੈ ਜੋ ਸਾਡੇ ਪੰਜਾਬ ਦੇ ਕਨਿਨਿਡਰ ਦੇ ਜਿਹੜਾ ਹੈਗਾ ਸਾਨੂੰ ਗੋਦੀ ਨੇ ਕੀਤਾ ਹੈਗਾ ਸੋ ਇਸ ਕਰਕੇ ਤੁਹਾਨੂੰ ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਡੀ ਐਫਆਈਆ ਜਲਦੀ ਜਲਦੀ ਕੀਤੀ ਜਾਵੇ ਤਾਂ ਕਿ ਮਰੀਜ਼ਾਂ ਨੂੰ ਜਿਹੜੀਆਂ ਹੈਗੀਆਂ ਸਹੂਲਤਾਂ ਦੇਈਆਂ ਜਿਹੜੀਆਂ ਹੈਗੀਆਂ ਚੱਲ ਸਕਦਾ ਧੰਨਵਾਦ ਬੀਤ ਦਿਨੀ ਸੇਵਲਾ ਹਸਪਤਾਲ ਫਗਵਾੜਾ ਵਿਖੇ ਇੱਕ ਡਾਕਟਰ ਖਿਲਾਫ ਕੁਝ ਵਿਅਕਤੀਆਂ ਵੱਲੋਂ ਮਰੀਜ਼ ਦੇ ਕੀਤੇ ਜਾ ਰਹੇ ਇਲਾਜ ਦੌਰਾਨ ਕੁਤਾਹੀ ਵਰਤਣ ਦੇ ਦੋਸ਼ 'ਵਜੋਂ ਉਕਤ ਡਾਕਟਰ ਦੀ ਗੱਡੀ ਨੂੰ ਰੋਕਿਆ ਗਿਆ ਸੀ ਜਿਸ ਤੋਂ ਬਾਅਦ ਉਕਤ ਡਾਕਟਰ ਦੇ ਹੱਕ ਵਿੱਚ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਪ੍ਰਧਾਨ ਡਾਕਟਰ ਕਿਰਨਦੀਪ ਦੀ ਅਗਵਾਈ ਹੇਠ ਇਸ ਸਮੂਹ ਡਾਕਟਰਾਂ ਵੱਲੋਂ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ ਗਿਆ ਇਸ ਦੌਰਾਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਉਨ੍ਹਾਂ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਨ ਦੀ ਬੇਨਤੀ ਕੀਤੀ ਗਈ ਸੀ ਪਰ ਇੰਨੇ ਦਿਨ ਬੀਜ ਚਾਂ ਦੇ ਬ ਮਜੂਦ ਵੀ ਪੁਲਿਸ ਕੋਲ ਪਰਚਾ ਦਰਜ ਨਹੀਂ ਕੀਤਾ ਗਿਆ ਜਿਸ ਦੇ ਰੋਸ ਵਿੱਚ ਉਹ ਇਸ ਮੂਡ ਡਾਕਟਰਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਹੈ ਉਹਨਾਂ ਆਖਿਆ ਕਿ ਜਦ ਤੱਕ ਪੁਲਿਸ ਪਰਚਾ ਦਰਜ ਨਹੀਂ ਕਰਦੀ ਉਹਨਾਂ ਚੇਰੋ ਆਪਣਾ ਪ੍ਰਦਰਸ਼ਨ جاری ਰੱਖਣਗੇ ਤੇ ਪੂਰੇ ਜ਼ਿਲ੍ਹੇ ਵਿੱਚ OPD ਵੀ ਬੰਦ ਰੱਖੀ ਜਾਏਗੀ ਇਸ ਦੌਰਾਨ ਐਸੋਸੀਏਸ਼ਨ ਦੇ ਮੈਂਬਰ ਵੀ ਮਜੂਦ ਹਨ ਮੈਂ ਜ਼ਿਲ੍ਹਾ ਪ੍ਰਧਾਨ ਪੀਸੀਐਮਐਸ ਐਸੋਸੀਏਸ਼ਨ ਜ਼ਿਲ੍ਹਾ ਕਪੂਰਥਲਾ ਆ ਡਾਕਟਰ ਕਿਰਨਦੀਪ ਤੇ ਅਪਕ ਰ ਇਥੇ 26 ਤਰੀਕ ਦੀ ਰਾਤ ਨੂੰ ਡਾਕਟਰ ਮਨਜੀਤ ਨਾਗਰਾ ਦੇ ਨਾਲ ਜਿਹੜਾ ਆਟੋਮੈਸ ਬਿਹੇਵਿੰਗ ਇੱਥੇ ਹੋਈ ਹੈਗੀ ਹੈ ਗੱਡੀ ਰੁਕੀ ਗਈ ਹੈ ਸਾਰਾ ਮਾਮਲਾ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ ਹੈਗਾ ਤੇ ਉਹਦੇ ਚਲਦੇ ਹੋਏ ਮੈਡਮ ਨੇ ਕੰਪਲੀਟ ਫਾਈਲ ਕੀਤੀ ਸੀਗੀ ਪਲੇਨ ਤੋਂ ਬਾਅਦ ਜਿਹੜੀ ਸਾਡੀ ਐਫਆਈਆਰ ਨਹੀਂ ਲੋਜ ਹੋ ਰਹੀ ਹੈਗੀ ਪੁਲਿਸ ਦਿੱਲੀ ਤੇ ਹੀ ਕਰੀ ਆ ਰਹੀ ਹੈ ਸਾਦ ਕਹੀ ਜਾ ਰਹੀ ਹੈ ਕਿ ਹੁਣ ਹੋ ਜਾਏਗੀ 1 ਘੰਟੇ ਦੇ ਅੰਦਰ ਹੋ ਜਾਏਗੀ 2 ਦੇ ਅੰਦਰ ਹੋ ਜਾਏਗੀ ਅਸੀਂ ਬਹੁਤ ਵੇਟ ਕੀਤੀ ਪਰ ਫਿਰ ਵੀ ਐਫਆਈਆਰ ਜਿਹੜੀ ਹੈਗੀ ਲੋਜ ਨਹੀਂ ਕੀਤੀ ਜਾ ਰਹੀ ਹੈਗੀ ਬਿਲਕੁਲ ਵੀ ਤੇ ਇਸ ਕਰਕੇ ਸਾਡਾ ਅੱਜ ਜਿਹੜਾ ਹੈਗਾ ਰੋਸ ਤੇ ਕਰਕੇ ਉਸ ਚੀਜ਼ ਦੇ ਮਜਬੂਰ ਹੋ ਕੇ ਅੱਜ ਸਾਨੂੰ ਰਹਿਗਾ ਦੰਨੀਆਂ ਪੁਸ਼ਾ ਕੇ ਤੇ ਰੈਲੀ ਕਰਨੀ ਪੈ ਰਹੀ ਹੈ ਪ੍ਰੋਟੈਸਟ ਕਰਨਾ ਪੈ ਰਿਹਾ ਅੱਜ ਸਾਰੀਆਂ ਓਪੀਡੀ ਸਰਵਿਸਿਜ਼ ਪੂਰੇ ਜ਼ਿਲ੍ਹੇ ਦੇ ਵਿੱਚ ਕਪੂਰਥਲੇ ਵਿੱਚ ਬੰਦ ਹਨ ਅਤੇ ਜੇਕਰ ਪਾਈ ਚਾ ਸਾਡੀ ਜਿਹੜੀ ਇਹ ਮੰਗ ਨਹੀਂ ਮਿਲਦੀ ਤੇ ਮੰਡੇ ਹਗੀ ਹੈ ਸਟ੍ਰਾਈਕ ਪੰਜਾਬ ਵਿੱਚ ਵੀ ਕੀਤੀ ਜਾ ਸਕਦੀ ਹੈ ਜੋ ਸਾਡੇ ਪੰਜਾਬ ਦੇ ਕਨਵੈਨਸ਼ਨ ਦੇ ਜਿਹੜਾ ਹੈਗਾ ਸਾਨੂੰ ਦਿੱਲੀ ਕੀਤਾ ਹੈਗਾ ਸੋ ਇਸ ਕਰਕੇ ਤੁਹਾਨੂੰ ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਡੀ ਐਫ ਆਈ ਆ ਜਲਦੀ ਜਲਦੀ ਕੀਤੀ ਜਾਵੇ ਤਾਂ ਕਿ ਮਰੀਜ਼ਾਂ ਨੂੰ ਜਿਹੜੀਆਂ ਹੈਗੀਆਂ ਸਹੂਲਤਾਂ ਦੇਣੀਆਂ ਜਿਹੜੀਆਂ ਹੈਗੀਆਂ ਚੱਲ ਨਹੀਂ ਸਕਦਾ ਧੰਨਵਾਦ ਜੀ